ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ ਚੱਕਰ ਅਭਿਆਸ ਨੰਬਰ ਨੌਂ ਪੁਆਇੰਟ ਦੋ ਤੇ ਇਹਦਾ ਪੰਜਵਾਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੇ ਬੱਚਿਓ, ਇਸ ਸਵਾਲ ਨੂੰ ਅਸੀਂ ਤਿੰਨ ਵਿਧੀਆਂ ਰਾਹੀਂ ਕਰਾਂਗੇ। ਸੋ ਬੜਾ ਹੀ ਰੋਚਕ ਅਤੇ ਵਧੀਆ ਸਵਾਲ ਹੈਗਾ। ਤੁਸੀਂ ਵੀਡੀਓ ਰਾਹੀਂ ਤਿੰਨੋਂ ਵਿਧੀਆਂ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਤਿੰਨੋਂ ਹੱਲ ਜਿਹੜੇ ਨੇ, ਮਤਲਬ ਕਿ ਤਿੰਨੋਂ ਵਿਧੀਆਂ ਰਾਹੀਂ ਕੀਤਾ ਗਿਆ ਹੱਲ ਜਿਹੜਾ ਉਹਨੂੰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਤਿੰਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਤੁਹਾਨੂੰ ਗਣਿਤ ਦੇ ਬਹੁਤ ਸਾਰੇ ਸਿਧਾਂਤ ਸਹਿਜੇ ਹੀ ਸਪਸ਼ਟ ਹੋ ਜਾਣਗੇ, ਤੁਹਾਡਾ ਦਿਮਾਗ ਤੇਜ਼ ਹੋਏਗਾ ਤੇ ਨਾਲੇ ਤੁਹਾਡਾ ਆਤਮ ਵਿਸ਼ਵਾਸ, ਜਿਹੜਾ ਸਵੈ ਭਰੋਸਾ ਹੈ, ਉਹਨੂੰ ਚੰਗੀ ਇੱਕ ਚੜ੍ਹਤ ਮਿਲੇਗੀ। ਸੋ ਆਓ ਸ਼ੁਰੂ ਕਰੀਏ। ਸਵਾਲ ਹੈ ਬੱਚਿਓ, ਇੱਕ ਪਾਰਕ ਵਿੱਚ ਬਣੇ ਪੰਜ ਮੀਟਰ ਅਰਧ ਵਿਆਸ ਵਾਲੇ ਚੱਕਰ ਉੱਤੇ ਖੜੀਆਂ ਤਿੰਨ ਲੜਕੀਆਂ ਰੇਸ਼ਮਾ, ਉਹਨੂੰ ਮੈਂ ਆਰ ਕਹਿ ਦਿੱਤਾ, ਸਲਮਾ, ਉਹਨੂੰ ਮੈਂ ਐਸ ਕਹਿ ਦਿੱਤਾ ਅਤੇ ਮਨਦੀਪ, ਇਹ ਐਮ ਕਹਿ ਦਿੱਤਾ, ਠੀਕ ਹੈ, ਖੇਡ ਰਹੀਆਂ ਹਨ। ਸੋ ਇਹ ਇੱਕ ਪਾਰਕ ਹੈਗਾ ਚੱਕਰਾਕਾਰ ਤੇ ਇਹਦਾ ਅਰਧ ਵਿਆਸ ਜਿਹੜਾ ਬੱਚਿਓ ਉਹ ਪੰਜ ਮੀਟਰ ਹੈਗਾ, ਠੀਕ ਹੈ। ਰੇਸ਼ਮਾ ਇੱਕ ਗੇਂਦ ਨੂੰ ਸਲਮਾ ਦੇ ਕੋਲ, ਰੇਸ਼ਮਾ ਨੇ ਸਲਮਾ ਦੇ ਕੋਲ, ਸਲਮਾ ਮਨਦੀਪ ਕੋਲ, ਸਲਮਾ ਮਨਦੀਪ ਕੋਲ ਅਤੇ ਮਨਦੀਪ ਰੇਸ਼ਮਾ ਕੋਲ। ਇਹਦਾ ਇਹਨੇ ਇਹਦੇ ਕੋਲ ਸੁੱਟੀ, ਸਲਮਾ ਨੇ ਮਨਦੀਪ ਕੋਲ ਸੁੱਟੀ ਤੇ ਮਨਦੀਪ ਨੇ ਰੇਸ਼ਮਾ ਵੱਲ ਸੁੱਟੀ, ਠੀਕ ਹੈ। ਜੇਕਰ ਰੇਸ਼ਮਾ ਤੇ ਸਲਮਾ ਦੇ ਵਿੱਚ ਅਤੇ ਸਲਮਾ ਤੇ ਮਨਦੀਪ ਦੇ ਵਿੱਚ ਦੀ ਹਰੇਕ ਦੂਰੀ ਛੇ ਮੀਟਰ ਹੋਵੇ, ਭਾਵ ਇੱਥੋਂ ਦੇ ਲੈ ਕੇ ਇੱਥੇ ਤੱਕ ਛੇ ਮੀਟਰ, ਇੱਥੋਂ ਦੀ ਇੱਥੇ ਤੱਕ ਲੈ ਕੇ ਛੇ ਮੀਟਰ, ਠੀਕ ਹੈ, ਅਰਧ ਵਿਆਸ ਹੈਗਾ ਪੰਜ ਮੀਟਰ ਹੋਵੇ, ਤਾਂ ਰੇਸ਼ਮਾ ਅਤੇ ਮਨਦੀਪ ਦੇ ਵਿੱਚ ਦੀ ਦੂਰੀ ਕੀ ਹੈ? ਸੋ ਬੱਚਿਓ, ਐਸੀ ਹੈ ਆਰ ਅਤੇ ਐਮ ਦੇ ਵਿੱਚ ਦੀ ਦੂਰੀ ਪਤਾ ਕਰਨੀ ਹੈ, ਭਾਵ ਜਿਹੜੀ ਜੀਵਾ ਬਣੇਗੀ ਆਰ ਐਮ, ਆਰ ਐਮ ਜੀਵਾ ਬਣੇਗੀ, ਅਸੀਂ ਇਹਦੀ ਦੂਰੀ ਪ੍ਰਾਪਤ ਕਰਨੀ ਹੈ। ਸੋ ਬੜਾ ਹੀ ਰੋਚਕ ਅਤੇ ਵਧੀਆ ਸਵਾਲ ਹੈ, ਆਓ ਦੇਖੀਏ। ਤੇ ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਮੈਂ ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਸੀਂ ਜਾਓ, ਚੈਨਲ ਨੂੰ ਖੋਲੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਨੌਵੀਂ ਜਮਾਤ ਨਾਲ ਜੁੜੀਆਂ ਬਹੁਤ ਸਾਰੀਆਂ ਹੋਰ ਪਲੇਲਿਸਟਾਂ ਮਿਲਣਗੀਆਂ। ਇੱਕ ਹੈਗੀ ninth math ਇੰਗਲਿਸ਼ ਮੀਡੀਅਮ ਦੇ ਵਿੱਚ, ਫਿਰ ਇੱਕ ਹੈਗੀ ਹੈ ninth math ਨੋਟਸ, ਜਿਹਦੇ ਵਿੱਚ ਗਣਿਤ ਦੇ ਸਿਧਾਂਤਾਂ ਨੂੰ ਵੇਰਵੇ ਨਾਲ ਸਮਝਾਇਆ ਗਿਆ। ਇੱਕ ਹੈਗੀ ਨਾਈਨਥ ਇੰਗਲਿਸ਼ ਐਮ ਸੀ ਵੀ, ਇੱਕ ਹੈਗੀ ਨਾਈਨਥ ਇੰਗਲਿਸ਼ ਲਿਟਰੇਚਰ, ਇੱਕ ਹੈਗੀ ਨਾਈਨਥ ਗ੍ਰਾਮਰ, ਇੱਕ ਹੈਗੀ ਨਾਈਨਥ ਸਾਇੰਸ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਮਤਲਬ ਕਿ ਦੋਨੋਂ ਰਲਵੇਂ ਮੀਡੀਅਮ ਵਿੱਚ, ਇੰਗਲਿਸ਼ ਅਤੇ ਪੰਜਾਬੀ ਦੋਨਾਂ ਵਿੱਚ ਰਲਾ ਕੇ ਵੀਡੀਓ ਬਣਾਇਆ ਗਿਆ। ਇੱਕ ਹੋਰ ਹੈਗੇ ਬੱਚੋ ਐਬਰੀਵੇਸ਼ਨਸ ਜਨਰਲ ਨੌਲੇਜ ਦੇ ਲਈ, ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਦੇਖੋ। ਸੋ ਆ ਦੇਖੀਏ ਬੱਚੋ ਹੱਲ ਦਾ। ਕਹਿੰਦੇ ਮੰਨ ਲਓ ਰੇਸ਼ਮਾ, ਸਲਮਾ ਅਤੇ ਮਨਦੀਪ ਕ੍ਰਮਵਾਰ ਬਿੰਦੂਆਂ ਆਰ, ਐਸ ਅਤੇ ਐਮ ਉੱਤੇ ਖੜੀਆਂ ਹਨ ਅਤੇ ਉਹ ਚੱਕਰ ਦਾ ਕੇਂਦਰ ਹੈ। ਆਰ, ਐਸ ਅਤੇ ਐਮ ਨੂੰ ਆਪਸ ਵਿੱਚ ਜੋੜੋ। ਆਰ, ਐਸ, ਐਮ ਤੇ ਐਮ ਆਰ, ਇਹਨੂੰ ਆਪਸ ਵਿੱਚ ਜੋੜ ਦਿੱਤਾ। O ਨੂੰ ਆਰ ਅਤੇ ਐਮ ਨਾਲ ਜੋੜੋ। ਹੁਣ O ਨੂੰ ਆਰ ਦੇ ਨਾਲ, ਐਮ ਦੇ ਨਾਲ ਜੋੜੋ ਤੇ ਨਾਲ ਐਸ ਦੇ ਨਾਲ ਵੀ ਜੋੜ ਦਿੰਦੇ ਆ, ਚਲੋ ਠੀਕ ਹੈ। ਐਸ ਤੋਂ ਆਰ ਐਮ ਤੇ ਐਸ ਸੀ ਲੰਬ ਖਿੱਚੋ। ਆਰ ਤੋਂ ਐਸ ਤੋਂ ਐਸ ਤੋਂ ਆਰ ਐਮ ਦੇ ਉੱਤੇ ਇਹ ਵਾਲਾ ਐਸ ਸੀ, ਜਿਹੜਾ ਐਸ ਸੀ ਹੈਗਾ, ਇਹ ਲੰਬ ਖਿੱਚੋ, ਠੀਕ ਹੈ ਨਾ। ਹੁਣ ਆਰ ਐਸ ਬਰਾਬਰ ਐਸ ਐਮ ਬਰਾਬਰ ਛੇ ਮੀਟਰ, ਆਰ ਐਸ ਬਰਾਬਰ ਐਸ ਐਮ ਬਰਾਬਰ ਛੇ ਮੀਟਰ ਦਿੱਤਾ ਇਹਨਾਂ ਨੇ। ਭਾਵ ਆਰ ਐਸ ਐਮ ਇੱਕ ਸਮਦੋਭੁਜੀ ਤ੍ਰਿਭੁਜ ਹੈ। ਆਰ ਐਸ ਐਮ ਇਹ ਕਿਹੜਾ ਹੋ ਗਿਆ ਬੱਚੋ? ਸਮਦੋਭੁਜੀ, ਵੀ ਆਰ ਐਸ ਜਿਹੜਾ ਹੈ ਉਹ ਇਹਦੇ ਬਰਾਬਰ ਹੈ। ਹੁਣ ਬੱਚਿਓ, ਅਸੀਂ ਇਹ ਵੀ ਜਾਣਦੇ ਹਾਂ ਕਿ ਸੋ ਲੰਬ ਐਸ ਸੀ ਆਧਾਰ ਆਰ ਐਮ ਦਾ ਸਮਦੋਭਾਜਕ ਵੀ ਹੈ, ਕਿਉਂਕਿ ਅਸੀਂ ਜਾਣਦੇ ਹਾਂ ਬੱਚਿਓ, ਜਦੋਂ ਸਮਦੋਭੁਜੀ ਤ੍ਰਿਭੁਜ ਦਾ ਜਿਹੜਾ ਸ਼ਿਖਰ ਹੈ ਉਹ ਤੋਂ ਜਦੋਂ ਲੰਬ ਖਿੱਚਿਆ ਜਾਂਦਾ ਹੈ ਤੇ ਉਹ ਆਧਾਰ ਨੂੰ ਸਮਦੋਭਾਜਿਤ ਕਰਦਾ ਹੈ। ਸੋ ਇਹ ਲੰਬ ਜਿਹੜਾ ਅਸੀਂ ਖਿੱਚਿਆ ਬੱਚਿਓ, ਇਹ ਕੀ ਹੈਗਾ? ਇਹ ਇਹਦਾ ਸਮਦੋਭਾਜਕ ਵੀ ਹੈ। ਹੁਣ ਅਸੀਂ ਅਗਲੀ ਗੱਲ ਦੇਖੋ, ਹੁਣ ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕੇਂਦਰ ਤੋਂ ਜੀਵਾ ਤੇ ਖਿੱਚਿਆ ਗਿਆ ਲੰਬ ਜੀਵਾ ਨੂੰ ਸਮਦੋਭਾਜਿਤ ਕਰਦਾ ਹੈ। ਹੁਣ ਜੇ ਮੈਂ O ਤੋਂ ਐਸ ਸੀ ਲੰਬ ਖਿੱਚਾਂਗਾ ਤੇ ਇਹ ਆਰ ਐਮ ਨੂੰ ਇਹ ਵੀ ਸਮਦੋਭਾਜਿਤ ਕਰੇਗਾ। ਇਹਦਾ ਮਤਲਬ ਕੀ ਹੋਇਆ ਕਿ ਬੱਚਿਓ, O S ਇੱਕ ਸਿੱਧੀ ਰੇਖਾ ਹੈ, ਇਹ ਟੇਢੀ ਰੇਖਾ ਨਹੀਂ ਬਣੇਗੀ, ਇਹ ਸਿੱਧੀ ਰੇਖਾ ਬਣੇਗੀ। ਇਹ ਗੱਲਾਂ ਜ਼ਰੂਰੀ ਸੀਗੀਆਂ ਦੱਸਣੀਆਂ, ਕਿਉਂਕਿ ਇਹ ਸਮਦੋਭੁਜੀ ਚਤੁਰਭੁਜ ਹੈ, ਸਮਦੋਭੁਜੀ ਤ੍ਰਿਭੁਜ ਹੈ। ਸਮਦੋਭੁਜੀ ਤ੍ਰਿਭੁਜ ਦੇ ਸ਼ਿਖਰ ਤੋਂ ਜਦੋਂ ਆਧਾਰ ਤੇ ਆਪਣਾ ਲੰਬ ਖਿੱਚਿਆ ਜਾਵੇ ਤੇ ਉਹ ਆਧਾਰ ਨੂੰ ਸਮਦੋਭਾਜਿਤ ਕਰਦਾ ਹੈ। ਤੇ ਬੱਚਿਓ, ਇਹ ਆਧਾਰ ਜਿਹੜਾ ਹੈ, ਇਹ ਚੱਕਰ ਦੀ ਜੀਵਾ ਵੀ ਹੈਗੀ ਹੈ, ਤੇ ਜਦੋਂ ਜੀਵਾ ਤੇ ਕੇਂਦਰ ਤੋਂ ਲੰਬ ਖਿੱਚਿਆ ਜਾਵੇ ਤੇ ਉਹ ਵੀ ਜੀਵਾ ਨੂੰ ਸਮਦੋਭਾਜਿਤ ਕਰਦਾ ਹੈ। ਇਹਦਾ ਮਤਲਬ O C ਵੀ ਸਮਦੋਭਾਜਿਤ ਕਰਦਾ ਹੈ ਤੇ ਐਸ ਸੀ ਵੀ ਸਮਦੋਭਾਜਿਤ ਕਰਦਾ ਹੈ ਆਰ ਐਮ ਨੂੰ। ਇਹਦਾ ਮਤਲਬ ਕੀ ਹੈ ਕਿ O S ਇੱਕ ਸਿੱਧੀ ਰੇਖਾ ਹੈ, ਠੀਕ ਹੈ। ਖਿੱਚਿਆ ਗਿਆ ਲੰਬ ਜੀਵਾ ਨੂੰ ਸਮਦੋਭਾਜਿਤ ਕਰਦਾ ਹੈ, ਭਾਵ O C S, O C S ਸਿੱਧੀ ਰੇਖਾ ਹੈ ਅਤੇ ਚੱਕਰ ਦੀ ਅਰਧ ਵਿਆਸ ਹੈ, ਕਿਉਂਕਿ O ਤੋਂ ਕੇਂਦਰ ਤੋਂ ਚੱਕਰ ਤੱਕ ਆ ਰਿਹਾ, ਸੋ ਇਹ ਵੀ ਚੱਕਰ ਦਾ ਅਰਧ ਵਿਆਸ ਹੋ ਗਿਆ। ਇਹ ਬੱਚਿਓ ਅਸੀਂ ਭੂਮਿਕਾ ਤਿਆਰ ਕਰ ਲਈ। ਹੁਣ ਜਦੋਂ ਇਹ ਮੈਦਾਨ ਤਿਆਰ ਹੋ ਗਿਆ ਸਾਡਾ, ਤੇ ਹੁਣ ਅਸੀਂ ਸਵਾਲ ਕਰਾਂਗੇ। ਹੁਣ ਦੇਖੋ, ਹੁਣ O S ਬਰਾਬਰ ਪੰਜ ਮੀਟਰ ਅਰਧ ਵਿਆਸ ਦਿੱਤਾ ਹੈ, ਠੀਕ ਹੈ। ਮੰਨ ਲਓ O C ਬਰਾਬਰ Y, O C ਨੂੰ Y ਮੰਨ ਲਓ, ਸੋ S C ਹੋ ਜਾਏਗਾ, ਜਿਹੜਾ S C ਕਿੰਨਾ ਆ ਜਾਏਗਾ? ਪੰਜ ਘਟਾ Y, ਪੰਜ ਘਟਾ Y ਹੋ ਜਾਏਗਾ। ਸੋ ਹੁਣ ਪਾਇਥਾਗੋਰਸ ਸੂਤਰ ਮੁਤਾਬਕ ਸਮਕੋਣੀ ਤ੍ਰਿਭੁਜ O R C, O R C ਇਹ ਸਮਕੋਣੀ ਤ੍ਰਿਭੁਜ ਹੈ ਕਿਉਂਕਿ ਲੰਬ ਹੈਗਾ, ਠੀਕ ਹੈ। R C ਵਰਗ, R C ਵਰਗ ਬਰਾਬਰ O R ਵਰਗ ਘਟਾ O C ਵਰਗ, ਠੀਕ ਹੈ ਨਾ, ਕਿਉਂਕਿ O R ਕਰਨ ਹੈਗਾ। ਸੋ R C ਵਰਗ ਬਰਾਬਰ O R ਪੰਜ ਹੈਗਾ ਤੇ O C ਨੂੰ ਅਸੀਂ Y ਮੰਨਿਆ, ਸੋ ਪੰਜ ਵਰਗ ਘਟਾ Y ਵਰਗ, ਇਹਨੂੰ ਨੰਬਰ ਦਿੱਤਾ ਇੱਕ। ਅਤੇ ਸਮਕੋਣੀ ਤ੍ਰਿਭੁਜ S R C ਵਿੱਚ, S ਆਰ ਸੀ ਵਿੱਚ, ਠੀਕ ਹੈ। ਇਹ ਲੈ ਲਵੋ ਹੁਣ। ਤੇ ਫਿਰ ਦੁਬਾਰਾ ਪਾਈਥਾਗੋਰਸ ਥਿਉਰਮ ਦੇ ਹਿਸਾਬ ਦੇ ਨਾਲ ਆਰ ਸੀ ਵਰਗ ਬਰਾਬਰ ਆਰ ਸੀ ਵਰਗ ਕਿਹਦੇ ਬਰਾਬਰ? ਆਰ ਐਸ ਵਰਗ ਘਟਾ ਐਸ ਸੀ ਵਰਗ, ਐਸ ਆਰ ਵਰਗ ਘਟਾ ਐਸ ਸੀ ਵਰਗ, ਆਰ ਐਸ ਕਹਿ ਲਓ ਜਾਂ ਐਸ ਆਰ ਕਹਿ ਲਓ। ਸੋ ਆਰ ਸੀ ਵਰਗ ਬਰਾਬਰ ਐਸ ਆਰ ਕਿੰਨਾ? ਛੇ, ਤੇ ਐਸ ਸੀ ਕਿੰਨਾ ਹੈ? ਪੰਜ ਘਟਾ ਵਾਈ ਪੂਰੇ ਦਾ ਵਰਗ। ਹੁਣ ਇਹਨੂੰ ਨੰਬਰ ਦੇਤਾ ਦੋ। ਤੇ ਹੁਣ ਬੱਚਿਓ ਦੇਖੋ, ਇਹ ਵੀ ਆਰ ਸੀ ਵਰਗ ਹੈ, ਇਹ ਵੀ ਆਰ ਸੀ ਵਰਗ ਹੈ। ਜਦੋਂ ਦੋ ਸਮੀਕਰਨਾਂ ਦੇ ਖੱਬੇ ਪਾਸੇ ਬਰਾਬਰ ਹੋਣ ਤੇ ਸੱਜੇ ਪਾਸੇ ਆਪੇ ਬਰਾਬਰ ਹੋ ਜਾਂਦਾ। ਸੋ ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ ਪੰਜ ਵਰਗ ਘਟਾ ਵਾਈ ਵਰਗ ਬਰਾਬਰ ਛੇ ਵਰਗ ਘਟਾ ਪੰਜ ਘਟਾ ਵਾਈ ਪੂਰੇ ਦਾ ਵਰਗ, ਠੀਕ ਹੈ। ਆਓ ਅੱਗੇ ਚੱਲੀਏ ਹੁਣ। ਸੋ ਇੱਥੇ ਫੇਰ ਲਿਖ ਦਿੱਤੀ ਬੱਚਿਓ ਇਹ ਗੱਲ, ਤੇ ਹੁਣ ਇਹਨੂੰ ਖੋਲ ਦਿੰਦੇ ਹਾਂ। ਪੰਜ ਪੰਜ ਪੱਚੀ ਘਟਾ ਵਾਈ ਵਰਗ ਬਰਾਬਰ ਛੇ ਛੱਤੀ, ਤੇ ਇਹ ਇਹ ਜਿਹੜੀ ਹੈਗੀ ਹੈ ਤੁਹਾਡੀ ਸਰਵਸਮਤਾ, ਇਹਨੂੰ ਖੋਲਾਂਗੇ ਤੇ ਇਹ ਬਣ ਜਾਏਗਾ ਪੱਚੀ, ਪੰਜ ਪੰਜ ਪੱਚੀ ਜਮਾ ਵਾਈ ਦਾ ਵਰਗ ਘਟਾ ਪੰਜ ਗੁਣਾ ਦੋ ਦਸ ਗੁਣਾ ਵਾਈ ਘਟਾ ਦਸ ਵਾਈ ਹੋ ਗਿਆ, ਠੀਕ ਹੈ। ਸੋ ਪੱਚੀ ਘਟਾ ਵਾਈ ਵਰਗ ਬਰਾਬਰ ਛੱਤੀ ਘਟਾ ਪੱਚੀ ਘਟਾ ਵਾਈ ਵਰਗ ਜਮਾ ਦਸ ਵਾਈ। ਹੁਣ ਦੇਖੋ ਬੱਚਿਓ ਕੀ ਇਹ ਜਿਹੜਾ ਹੈਗਾ ਤੁਹਾਡਾ ਘਟਾ ਵਾਈ ਵਰਗ ਤੇ ਘਟਾ ਵਾਈ ਵਰਗ, ਇਹ ਘਟ ਗਿਆ, ਖੱਬੇ ਪਾਸੇ ਤੇ ਸੱਜੇ ਪਾਸੇ ਦੋਨੋਂ ਘਟਾਏ ਗਏ ਨੇ, ਠੀਕ ਹੈ। ਇਹ ਹੋ ਗਿਆ। ਤੇ ਹੁਣ ਬੱਚਿਓ ਦੇਖੋ, ਇਹ ਛੱਤੀ ਚੋਂ ਪੱਚੀ ਗਿਆ ਕਿੰਨਾ ਹੁੰਦਾ? ਨੌ, ਤੇ ਨੌ ਜਿਹੜੇ ਇੱਥੇ ਖੱਬੇ ਪਾਸੇ ਆ ਗਏ ਤੇ ਘਟਾ ਨੌ ਆ ਜਾਏਗਾ। ਸੋ ਪੱਚੀ ਚੋਂ ਨੌ ਗਿਆ ਕਿੰਨਾ ਹੁੰਦਾ? ਚੌਦਾਂ, ਇਹ ਚੌਦਾਂ ਆ ਗਿਆ। ਤੇ ਇੱਥੇ ਇਕੱਲਾ ਕੀ ਰਹਿ ਗਿਆ ਸਾਡੇ ਕੋਲ? ਚੌਦਾਂ, ਇਹ ਦਸ ਵਾਈ ਰਹਿ ਗਿਆ। ਸੋ ਦਸ ਵਾਈ ਬਰਾਬਰ ਚੌਦਾਂ, ਜਾਂ y ਦਾ ਮਤਲਬ ਕੀ ਹੋ ਗਿਆ? Y ਕਿਹਦੇ ਬਰਾਬਰ ਹੋ ਗਿਆ? ਚੌਦਾਂ ਬਟਾ ਦਸ, ਚੌਦਾਂ ਬਟਾ ਦਸ ਕਿੰਨਾ ਹੋ ਗਿਆ? ਇੱਕ ਪੁਆਇੰਟ ਚਾਰ। ਇਹ ਸਾਡੇ ਕੋਲ ਮੁੱਲ ਆ ਗਿਆ O C ਦਾ, O C ਦਾ ਮੁੱਲ ਆ ਗਿਆ, ਠੀਕ ਹੈ। ਸੋ y ਦੇ ਮੁੱਲ ਨੂੰ ਇੱਕ ਵਿੱਚ ਭਰਦੇ ਹੋਏ ਹੁਣ ਇੱਕ ਭਰਦੇ ਤੇ ਕਿੰਨਾ ਸੀ? ਆਰ ਸੀ ਵਰਗ ਬਰਾਬਰ ਪੰਜ ਵਰਗ ਘਟਾ y ਵਰਗ ਸੀਗਾ ਤੇ ਘਟਾ ਇੱਕ ਪੁਆਇੰਟ ਚਾਰ ਵਰਗ ਕਰਤਾ। ਹੁਣ ਚੌਦਾਂ ਦਾ ਬੱਚਿਓ ਕੀ ਹੁੰਦਾ ਹੈ ਵਰਗ? ਇੱਕ ਸੌ ਛਿਆਨਵੇਂ। ਸੋ ਚਾਰ ਇੱਕ ਹੈਗਾ, ਸੋ ਜਿਹੜੇ ਵਰਗ ਕਰਾਂਗੇ ਤਾਂ ਦੋ ਤੋਂ ਬਾਅਦ ਦਸ਼ਮਲਵ ਆ ਜਾਏਗਾ। ਸੋ ਨੌ ਤੋਂ ਛੇ ਤੋਂ ਬਾਅਦ ਇੱਥੇ ਛੇ ਔਰ ਨੌ ਤੋਂ ਬਾਅਦ ਦਸ਼ਮਲਵ ਆ ਜਾਏਗਾ। ਸੋ ਪੱਚੀ ਘਟਾ ਇੱਕ ਪੁਆਇੰਟ ਨੌ ਛੇ ਤੇ ਆ ਗਿਆ ਤੇਈ ਦਸ਼ਮਲਵ ਜ਼ੀਰੋ ਚਾਰ। ਹੁਣ ਤੇਈ ਸੌ ਚਾਰ ਬੱਚਿਓ ਕਿਹਦਾ, ਇਹਦਾ ਵਰਗਮੂਲ ਕੀ ਹੁੰਦਾ ਹੈ? ਅੜਤਾਲੀ। ਸੋ ਤੇਈ ਪੁਆਇੰਟ ਜ਼ੀਰੋ ਚਾਰ ਦਾ ਵਰਗਮੂਲ ਕੀ ਆ ਗਿਆ? ਚਾਰ ਪੁਆਇੰਟ ਅੱਠ। ਸੋ ਆਰ ਸੀ ਵਰਗ ਹੈਗਾ ਤੇਈ ਪੁਆਇੰਟ ਜ਼ੀਰੋ ਚਾਰ, ਆਰ ਸੀ ਹੋ ਜਾਏਗਾ ਵਰਗਮੂਲ ਤੇਈ ਪੁਆਇੰਟ ਜ਼ੀਰੋ ਚਾਰ, ਤੇ ਜਿਹੜੇ ਇਹਦਾ ਅਸੀਂ ਵਰਗਮੂਲ ਕੱਢਿਆ ਤੇ ਆ ਗਿਆ ਚਾਰ ਪੁਆਇੰਟ ਅੱਠ। ਵਰਗਮੂਲ ਕੱਢਣਾ ਅਸੀਂ ਅੱਠਵੀਂ ਜਮਾਤ ਵਿੱਚ ਸਿੱਖ ਚੁੱਕੇ ਹਾਂ ਚੰਗੀ ਤਰ੍ਹਾਂ। ਸੋ ਇਹਦਾ ਵਰਗਮੂਲ ਵੱਖਰੇ ਤੌਰ ਤੇ ਨਹੀਂ ਅਸੀਂ ਕੱਢਾਂਗੇ, ਅਸੀਂ ਇਸ ਨੂੰ ਰਫ ਵਰਕ ਵਿੱਚ ਕਰਨਾ ਪਏਗਾ, ਠੀਕ ਹੈ ਨਾ। ਸੋ ਇਹ ਸਵਾਲ ਦਾ ਇੱਕ ਹਿੱਸਾ ਹੈ ਵਰਗਮੂਲ ਕੱਢਣਾ। ਸੋ ਆਰ ਐਮ ਜਿਹੜਾ ਬੱਚਿਓ ਕਿਹਦੇ ਬਰਾਬਰ ਹੋ ਜਾਏਗਾ? ਆਰ ਐਮ ਜਿਹੜਾ ਬੱਚਿਓ, ਆਰ ਐਮ ਕਿਹਦਾ ਹੈ? ਇਹ ਆਰ ਸੀ ਦਾ ਦੁੱਗਣਾ ਹੈਗਾ। ਸੋ ਦੋ ਗੁਣਾ ਆਰ ਸੀ ਚਾਰ ਪੁਆਇੰਟ ਅੱਠ ਗੁਣਾ ਦੋ ਬਰਾਬਰ ਨੌ ਪੁਆਇੰਟ ਛੇ। ਭਾਵ ਰੇਸ਼ਮਾ ਅਤੇ ਮਨਦੀਪ ਦੇ ਵਿੱਚ ਦੀ ਦੂਰੀ ਨੌ ਪੁਆਇੰਟ ਛੇ ਮੀਟਰ ਹੈ। ਇਹ ਸਾਡਾ ਆ ਗਿਆ ਜਵਾਬ। ਇਹ ਸੀ ਪਹਿਲੀ ਵਿਧੀ। ਹੁਣ ਇਸੀ ਸਵਾਲ ਨੂੰ ਅਸੀਂ ਦੂਜੀ ਵਿਧੀ ਨਾਲ ਕਰਾਂਗੇ।
ਦੂਜੀ ਵਿਧੀ ਨਾਲ। ਤਿਆਰੀ ਪਹਿਲੇ ਜਿੱਦਾਂ ਕੀਤੀ ਸੀ ਉੱਦਾਂ ਹੀ ਹੈ, ਪੂਰਾ ਭੂਮਿਕਾ ਇੱਦਾਂ ਬੰਨ੍ਹ ਲੈਣੀ ਹੈ, ਪਰ ਅਗਲਾ ਹਿੱਸਾ ਜਿਹੜਾ ਹੈ ਉਹ ਥੋੜ੍ਹਾ ਵੱਖਰਾ ਹੈ। ਸੋ ਇਹਨੂੰ ਮੈਂ ਦੁਹਰਾਵਾਂਗਾ ਨਹੀਂ, ਇਹ ਅਸੀਂ ਪਹਿਲੀ ਵਿਧੀ 'ਚ ਪੂਰਾ ਵੇਰਵੇ ਦੇ ਨਾਲ ਸਮਝਾ ਚੁੱਕੇ ਹਾਂ ਤੁਹਾਨੂੰ। ਹੁਣ ਦੂਜੀ ਵਿਧੀ ਦਾ ਇਹਦਾ ਅਗਲਾ ਹਿੱਸਾ ਦੇਖੀਏ ਕਿੱਦਾਂ ਕਰਨਾ। ਅਗਲਾ ਹਿੱਸਾ ਇੱਦਾਂ ਕਿ ਕੇਂਦਰ O ਤੋਂ ਜੀਵਾ ਆਰ ਐਸ ਤੇ O P ਲੰਬ ਖਿੱਚੋ। ਇਹ ਜੀਵਾ ਆਰ ਐਸ ਤੇ O P ਲੰਬ ਖਿੱਚੋ। ਤੇ ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕੇਂਦਰ ਤੋਂ ਜੀਵਾ ਤੇ ਖਿੱਚਿਆ ਗਿਆ ਲੰਬ ਜੀਵਾ ਨੂੰ ਸਮਦੁਭਾਜਿਤ ਕਰਦਾ ਹੈ, ਇਹ ਸਾਨੂੰ ਪਤਾ ਚੰਗੀ ਤਰ੍ਹਾਂ। ਭਾਵ ਆਰ ਪੀ ਬਰਾਬਰ ਐਸ ਪੀ, ਆਰ ਪੀ ਬਰਾਬਰ ਐਸ ਪੀ ਹੋ ਜਾਏਗਾ ਤੇ ਆਰ ਐਸ ਕਿੰਨਾ ਹੈ? ਇਹ ਮਤਲਬ ਕਿ ਬਰਾਬਰ ਆਰ ਐਸ ਬਟਾ ਦੋ ਹੋ ਗਿਆ, ਅੱਧਾ ਹੋ ਜਾਏਗਾ। ਆਰ ਐਸ ਛੇ ਹੈਗਾ, ਛੇ ਬਟਾ ਦੋ ਤਿੰਨ ਮੀਟਰ। ਭਾਵ ਆਰ ਪੀ ਬਰਾਬਰ ਪੀ ਐਸ ਜਾਂ ਐਸ ਪੀ ਬਰਾਬਰ ਤਿੰਨ ਮੀਟਰ ਹੋ ਗਿਆ। ਹੁਣ ਪਾਇਥਾਗੋਰਸ ਥਿਉਰਮ ਮੁਤਾਬਕ ਸਮਕੋਣੀ ਤ੍ਰਿਭੁਜ O R P, O R P ਇਹ ਵਾਲਾ, ਸੌਰੀ O R P ਇਹ ਵਾਲਾ ਤ੍ਰਿਭੁਜ, ਠੀਕ ਹੈ, ਤੇ ਕੀ ਹੋ ਜਾਏਗਾ? O P ਵਰਗ ਬਰਾਬਰ O R ਵਰਗ ਘਟਾ R P ਵਰਗ, ਠੀਕ ਹੈ ਜੀ, ਬਿਲਕੁਲ। ਸੋ ਇਹ ਕਿੰਨਾ? ਪੰਜ ਵਰਗ, ਇਹ ਪੰਜ ਹੋ ਜਾਏਗਾ, ਇਹ ਤਿੰਨ ਦਾ ਵਰਗ, ਪੰਜ ਵਜੇ ਪੱਚੀ ਤੇ ਤਿੰਨ ਤੀਆ ਨੌ, ਪੱਚੀ ਚੋਂ ਨੌ ਹੋ ਗਿਆ ਸੋਲਾਂ, ਤੇ ਸੋਲਾਂ ਦਾ ਵਰਗਮੂਲ ਕੀ ਹੋ ਜਾਏਗਾ ਆਪਣੇ ਚਾਰ। ਸੋ O P ਵਰਗ ਹੈਗਾ ਸੋਲਾਂ ਤੇ O P ਕੀ ਹੋ ਜਾਏਗਾ? ਸੋਲਾਂ ਦਾ ਵਰਗਮੂਲ ਜਾਂ ਉਹਦੀ ਘਾਤ ਇੱਕ ਬਟਾ ਦੋ ਤੇ ਆ ਗਿਆ ਚਾਰ। ਸੋ ਸਾਡੇ ਕੋਲ O P ਦਾ ਮੁੱਲ ਆ ਗਿਆ ਚਾਰ। ਹੁਣ ਖੇਤਰਫਲ ਤ੍ਰਿਭੁਜ O R S, ਤ੍ਰਿਭੁਜ ਦਾ ਖੇਤਰਫਲ ਕਿਹਦੇ ਬਰਾਬਰ ਹੁੰਦਾ ਬੱਚਿਓ? ਆਧਾਰ ਗੁਣਾ ਉਚਾਈ ਬਟਾ ਦੋ। ਤੇ ਮੈਂ ਇਹਨੂੰ ਆਧਾਰ ਲਵਾਂਗਾ, ਆਰ ਐਸ ਨੂੰ ਆਧਾਰ ਲਵਾਂਗਾ ਤੇ O P ਹੋ ਜਾਏਗੀ ਉਚਾਈ। ਸੋ ਆਧਾਰ ਗੁਣਾ ਉਚਾਈ ਬਟਾ ਦੋ ਬਰਾਬਰ ਆਰ ਐਸ ਆਧਾਰ ਗੁਣਾ O P ਬਟਾ ਦੋ। ਸੋ ਛੇ ਆਧਾਰ ਹੈਗਾ, O P ਚਾਰ ਅਸੀਂ ਕੱਢਿਆ, ਛੇ ਚੌਕ ਚੌਵੀ, ਚੌਵੀ ਬਟਾ ਦੋ ਗੁਣਾ ਬਾਰਾਂ, ਬਾਰਾਂ ਵਰਗ ਮੀਟਰ, ਇਹਨੂੰ ਨੰਬਰ ਦੇ ਦਿੱਤਾ ਇੱਕ। ਹੁਣ ਬੱਚਿਓ ਤੁਸੀਂ ਇਹ ਦੇਖੋ ਕਿ ਹੁਣ ਮੈਂ ਇਹ ਵਾਲਾ ਆਧਾਰ ਲਵਾਂਗਾ, O S ਨੂੰ ਆਧਾਰ ਲੈ ਲਵਾਂਗਾ ਤੇ ਆਰ ਸੀ ਜਿਹੜਾ ਇਹ ਤੇ ਲੰਬ ਹੈਗਾ, ਇਹ ਉਚਾਈ ਬਣ ਜਾਏਗੀ। ਸੋ ਮੈਂ ਤ੍ਰਿਭੁਜ ਦਾ ਖੇਤਰਫਲ ਇਸ ਢੰਗ ਨਾਲ ਵੀ ਕੱਢ ਸਕਦਾ ਕਿ ਹੁਣ ਮੈਂ ਇਹਨੂੰ ਆਧਾਰ ਲਵਾਂ ਤੇ ਆਰ ਸੀ ਨੂੰ ਮੈਂ ਉਹ ਲਵਾਂ, ਉਹਦਾ ਉਚਾਈ ਲਵਾਂ। ਇੱਕ ਵਾਰੀ ਫਿਰ ਖੇਤਰਫਲ O R S, ਤ੍ਰਿਭੁਜ O R S, ਆਧਾਰ ਗੁਣਾ ਉਚਾਈ ਬਟਾ ਦੋ। ਹੁਣ ਆਧਾਰ ਮੈਂ ਲੈ ਲਿਆ O S, ਉਚਾਈ ਲੈ ਲਈ ਆਰ ਸੀ ਤੇ ਬਟਾ ਦੋ। O S ਕਿੰਨਾ ਹੈ? ਪੰਜ ਹੈਗਾ, ਠੀਕ ਹੈ ਨਾ। O S ਸਾਨੂੰ ਪੰਜ ਦਿੱਤਾ ਹੋਇਆ ਹੈ ਅਰਧ ਵਿਆਸ, ਠੀਕ ਹੈ, ਤੇ ਆਰ ਸੀ ਬਟਾ ਦੋ ਬਰਾਬਰ ਦੋ ਪੁਆਇੰਟ ਪੰਜ ਬਟਾ ਦੋ ਕਿੰਨਾ ਹੁੰਦਾ? ਦੋ ਪੁਆਇੰਟ ਪੰਜ, ਦੋ ਪੁਆਇੰਟ ਪੰਜ ਆਰ ਸੀ, ਇਹ ਹੋ ਗਿਆ ਦੋ। ਹੁਣ ਬੱਚਿਓ ਇਹ ਕਿੰਨਾ ਹੈਗਾ? ਬਾਰਾਂ। ਤੇ ਇਹ ਵੀ ਇਹ ਵੀ ਦੇਖੋ, ਇਹ ਖੇਤਰਫਲ ਹੈ ਤ੍ਰਿਭੁਜ ਦਾ O R S, ਇਹ ਵੀ ਖੇਤਰਫਲ ਹੈ। ਇਹਦਾ ਮਤਲਬ ਕੀ ਹੈ ਕਿ ਇਹ ਬਾਰਾਂ ਇਹ ਤੇ ਕਿਹਦੇ ਬਰਾਬਰ ਹੋ ਗਿਆ? ਦੋ ਪੁਆਇੰਟ ਪੰਜ ਆਰ ਸੀ ਦੇ ਬਰਾਬਰ ਹੋ ਗਿਆ। ਹੁਣ ਇੱਕ ਅਤੇ ਦੋ ਤੇ ਸਾਨੂੰ ਪਤਾ ਹੈ ਦੋ ਪੁਆਇੰਟ ਪੰਜ ਆਰ ਸੀ ਬਰਾਬਰ ਬਾਰਾਂ ਜਾਂ ਆਰ ਸੀ ਬਰਾਬਰ ਬਾਰਾਂ ਬਟਾ ਦੋ ਪੁਆਇੰਟ ਪੰਜ ਬਰਾਬਰ ਚਾਰ ਪੁਆਇੰਟ ਅੱਠ।
ਬਾਰਾਂ ਨੂੰ ਜਿਹੜੇ ਦੋ ਪੁਆਇੰਟ ਪੰਜ ਨਾਲ ਤੁਸੀਂ ਭਾਗ ਕਰੋਗੇ ਤੇ ਬੱਚਿਓ ਇਹੀ ਆਏਗਾ। ਜਾਂ ਇਹਦਾ ਤਰੀਕਾ ਤੁਹਾਨੂੰ ਹੋਰ ਦੱਸਾਂ, ਇਹ ਦੋ ਪੁਆਇੰਟ ਪੰਜ ਹੈਗਾ ਨਾ, ਇਹ ਦਸ਼ਮਲਵ ਹਟ ਜਾਏਗਾ ਤੇ ਉੱਤੇ ਸਿਫਰ ਚੱਲ ਜਾਏਗਾ, ਇੱਕ ਸੌ ਵੀਹ ਹੋ ਜਾਏਗਾ। ਠੀਕ ਹੈ। ਹੁਣ ਬੱਚਿਓ ਪੱਚੀ ਦਾ ਪਹਾੜਾ ਸਾਨੂੰ ਆਉਣਾ ਚਾਹੀਦਾ ਹੈ। ਪੱਚੀ ਕਮ ਪੱਚੀ, ਪੱਚੀ ਦੂਣਾ ਪੰਜਾਹ, ਪੱਚੀ ਤੀਹ ਪਝੱਤਰ, ਪੱਚੀ ਚੌਕ ਸੌ, ਪੱਚੀ ਪੰਜ ਇੱਕ ਸੌ ਪੱਚੀ, ਪੱਚੀ ਛੇ ਇੱਕ ਸੌ ਪੰਜਾਹ, ਪੱਚੀ ਸੱਤ ਇੱਕ ਸੌ ਪਝੱਤਰ, ਪੱਚੀ ਅੱਠ ਦੋ ਸੌ ਪੱਚੀ, ਨੌ ਦੋ ਸੌ ਪੱਚੀ, ਪੱਚੀ ਦਸ ਦੋ ਸੌ ਪੰਜਾਹ। ਬੜਾ ਵਰਤੋਂ ਵਿੱਚ ਆਉਂਦਾ ਹੈ ਤੇ ਪੱਚੀ ਦਾ ਪਹਾੜਾ ਚੇਤਾ ਕਰਨਾ ਬੜਾ ਸੌਖਾ ਹੈ। ਹੁਣ ਇੱਕ ਸੌ ਵੀਹ ਬਟਾ ਪੱਚੀ ਸ਼ੁਰੂ ਕਰਦੇ ਹਾਂ। ਪੱਚੀ ਚੌਕੇ ਸੌ, ਇੱਕ ਸੌ ਵੀਹ ਚੋਂ ਸੌ ਗਿਆ ਕਿੰਨਾ? ਵੀਹ, ਦਸ਼ਮਲਵ ਲਾਇਆ, ਥੱਲੇ ਉਤਾਰ ਲਿਆ ਦੋ ਸੌ ਤੇ ਪੱਚੀ ਅੱਠ ਦੋ ਸੌ ਜੀ ਜ਼ਬਾਨੀ ਹੋ ਗਿਆ, ਚਾਰ ਪੁਆਇੰਟ ਅੱਠ ਆ ਗਿਆ। ਸੋ ਆਰ ਐਮ ਕਿਹਦੇ ਬਰਾਬਰ ਹੈ? ਉਹ ਆਰ ਐਮ ਬੱਚਿਓ ਜਿਹੜਾ ਹੈ ਉਹ ਆਰ ਸੀ ਦਾ ਦੁੱਗਣਾ ਹੈ। ਸੋ ਦੋ ਗੁਣਾ ਆਰ ਸੀ ਬਰਾਬਰ ਚਾਰ ਪੁਆਇੰਟ ਅੱਠ ਗੁਣਾ ਦੋ ਬਰਾਬਰ ਦੋ ਪੁਆਇੰਟ ਛੇ ਮੀਟਰ। ਭਾਵ ਰੇਸ਼ਮਾ ਅਤੇ ਮਨਦੀਪ ਦੇ ਵਿੱਚ ਦੀ ਦੂਰੀ ਨੌ ਪੁਆਇੰਟ ਛੇ ਮੀਟਰ ਹੈ। ਇਹ ਸੀ ਪਿਆਰੇ ਵਿਦਿਆਰਥੀਓ ਦੂਜੀ ਵਿਧੀ। ਹੁਣ ਇਸੀ ਸਵਾਲ ਨੂੰ ਅਸੀਂ ਤੀਜੀ ਵਿਧੀ ਨਾਲ ਵੀ ਕਰਾਂਗੇ। ਤੀਜੀ ਵਿਧੀ ਆਓ ਦੇਖੀਏ। ਲਓ ਜੀ ਬੱਚਿਓ, ਇਹਦੀ ਭੂਮਿਕਾ ਵੀ ਉਦਾਂ ਹੀ ਹੈ। ਜੋ ਸ਼ੁਰੂਆਤ ਦੇ ਤੌਰ ਤੇ ਮੈਦਾਨ ਤਿਆਰ ਕਰਨਾ ਹੈ ਸਵਾਲ ਕਰਨ ਲਈ, ਉਹ ਬਿਲਕੁਲ ਇਨ ਬਿਨ ਤਿੰਨੋਂ ਵਿਧੀਆਂ ਵਿੱਚ ਇੱਕੋ ਜਿਹਾ ਹੈ। ਅਗਲਾ ਹਿੱਸਾ ਜਿਹੜਾ ਹੈ ਉਹ ਵੱਖਰਾ ਹੈ। ਆਓ ਦੇਖੀਏ, ਇਹ ਬਿਲਕੁਲ ਵੱਖਰਾ ਤਰੀਕਾ। ਹੁਣ ਦਿੱਤਾ ਹੈ O R ਬਰਾਬਰ O S ਬਰਾਬਰ ਪੰਜ ਮੀਟਰ ਅਤੇ R S ਬਰਾਬਰ ਛੇ ਮੀਟਰ, ਇਹ ਸਾਨੂੰ ਦਿੱਤਾ ਹੋਇਆ ਹੈ। ਤ੍ਰਿਭੁਜ O R S ਦਾ ਅਰਧ ਪਰਿਮਾਪ, ਪਰਿਮਾਪ ਕਿਹਦੇ ਬਰਾਬਰ ਹੁੰਦਾ ਹੈ? ਤਿੰਨੋਂ ਭੁਜਾਵਾਂ ਨੂੰ ਜੋੜ ਲਓ, ਉਹ ਆ ਜਾਂਦਾ ਪਰਿਮਾਪ, ਜਿਹਨੂੰ ਪੈਰੀਮੀਟਰ ਵੀ ਕਹਿੰਦੇ ਹਾਂ। ਤੇ ਅਰਧ ਪਰਿਮਾਪ ਸੈਮੀ ਪੈਰੀਮੀਟਰ, ਭਾਵ ਤਿੰਨੋਂ ਭੁਜਾਵਾਂ ਦਾ ਜੋੜ ਕਰੋ ਤੇ ਦੋ ਨਾਲ ਭਾਗ ਕਰ ਦਿਓ, ਉਹ ਆ ਜਾਏਗਾ ਅਰਧ ਪਰਿਮਾਪ ਸੈਮੀ ਪੈਰੀਮੀਟਰ। ਸੋ ਪੰਜ ਜਮਾ ਛੇ ਗਿਆਰਾਂ, ਗਿਆਰਾਂ ਜਮਾ ਪੰਜ ਸੋਲਾਂ, ਸੋਲਾਂ ਬਟਾ ਦੋ ਬਰਾਬਰ ਅੱਠ ਮੀਟਰ ਅਰਧ ਪਰਿਮਾਪ ਆ ਗਿਆ। ਹੁਣ ਹੀਰੋ ਦੇ ਸੂਤਰ ਮੁਤਾਬਕ, ਇਹ ਸੂਤਰ ਤੁਹਾਨੂੰ ਯਾਦ ਹੋਣਾ ਚਾਹੀਦਾ, ਸਾਡੇ ਸਿਲੇਬਸ ਵਿੱਚ ਹੈਗਾ। ਸੋ ਏਰੀਆ A R ਖੇਤਰਫਲ O R S ਬਰਾਬਰ S, S ਘਟਾ A, S ਘਟਾ B, S ਘਟਾ C। ਠੀਕ ਹੈ, ਇਹ ਆ ਗਿਆ। ਸੋ ਇਹ ਬੱਚਿਓ ਅਸੀਂ ਪਾ ਦਿੱਤਾ ਅੱਠ, ਅੱਠ ਘਟਾ ਪੰਜ, ਅੱਠ ਘਟਾ ਛੇ, ਅੱਠ ਘਟਾ ਪੰਜ, ਅੱਠ ਚੋਂ ਪੰਜ ਗਿਆ ਤਿੰਨ, ਅੱਠ ਚੋਂ ਛੇ ਗਿਆ ਦੋ, ਅੱਠ ਚੋਂ ਪੰਜ ਗਿਆ ਤਿੰਨ, ਤਿੰਨ ਦੂਣੀ ਛੇ, ਛੇ ਤੀਹ ਅਠਾਰਾਂ, ਅਠਾਰਾਂ ਅੱਠ ਇੱਕ ਸੌ ਚੁਤਾਲੀ। ਇੱਕ ਸੌ ਚੁਤਾਲੀ ਦਾ ਵਰਗਮੂਲ ਕੀ ਹੁੰਦਾ? ਬੜਾ ਸੌਖਾ ਆ ਗਿਆ। ਸੋ ਇਸ ਤਰ੍ਹਾਂ ਖੇਤਰਫਲ O R S ਬਰਾਬਰ ਬਾਰਾਂ ਵਰਗ ਮੀਟਰ। ਆਓ ਅੱਗੇ ਦੇਖੀਏ ਹੁਣ। ਹੁਣ ਤ੍ਰਿਭੁਜਾਂ O R S ਅਤੇ O M S ਵਿੱਚ, O R S ਅਤੇ O M S ਦੇ ਵਿੱਚ O R ਬਰਾਬਰ O M ਇੱਕੋ ਚੱਕਰ ਦੇ ਅਰਧ ਵਿਆਸ ਬਰਾਬਰ ਹੁੰਦੇ ਨੇ। R S ਬਰਾਬਰ M S ਦਿੱਤਾ ਹੈ ਸਾਨੂੰ ਉਹਨਾਂ ਨੇ। O S ਬਰਾਬਰ O S ਸਾਂਝੀ ਭੁਜਾ। ਇਸ ਤਰ੍ਹਾਂ ਤ੍ਰਿਭੁਜ O R S ਸਰਬੰਗਸਮ ਹੈ ਤ੍ਰਿਭੁਜ O M S ਦੇ। S S S ਸਰਬੰਗਸਮਤਾ ਦੇ ਨੇਮ ਤੋਂ ਭੁਜਾ ਭੁਜਾ ਭੁਜਾ। ਠੀਕ ਹੈ ਬੱਚਿਓ, ਇਸ ਲਈ ਏਰੀਆ ਖੇਤਰਫਲ O R S ਬਰਾਬਰ ਖੇਤਰਫਲ O M S। ਕਿਉਂ? ਸਰਬੰਗਸਮ ਤ੍ਰਿਭੁਜਾਂ ਦੇ ਖੇਤਰਫਲ ਬਰਾਬਰ ਹੁੰਦੇ ਹਨ।
ਸੋ ਖੇਤਰਫਲ ਚਤੁਰਭੁਜ O R S M ਕੀ ਹੋ ਜਾਏਗਾ ਬੱਚਿਓ? ਦੋਨੋਂ ਤ੍ਰਿਭੁਜਾਂ ਦਾ ਖੇਤਰਫਲ ਦਾ ਜੋੜ। ਹੁਣ ਮੈਂ ਇਹ ਵਾਲਾ ਲੈਣਾ O R S M, ਇਹ ਚਤੁਰਭੁਜ ਲੈਣਾ ਹੈ। ਇਹ ਦੋ ਚ ਦੋ ਜਿਹੜੇ ਖੇਤਰਫਲ ਨੇ ਇਹ ਜੋੜ ਦਾਂਗੇ ਤ੍ਰਿਭੁਜਾਂ ਦੇ, ਤੇ ਦੋਨਾਂ ਦੇ ਖੇਤਰਫਲ ਬਰਾਬਰ ਹੈਗੇ ਨੇ। ਸੋ ਦੋ ਗੁਣਾ ਖੇਤਰਫਲ O R S ਕਰ ਦਿੰਦੇ ਹਾਂ। ਸੋ ਦੋ ਗੁਣਾ ਬਰਾਬਰ ਦੋ ਗੁਣਾ ਬਾਰਾਂ ਬਰਾਬਰ ਚੌਵੀ ਵਰਗ ਮੀਟਰ ਇਸ ਚਤੁਰਭੁਜ ਦਾ ਖੇਤਰਫਲ ਆ ਗਿਆ। ਦੇਖੋ ਬੱਚੇ, ਬਿਲਕੁਲ ਨਵੇਂ ਢੰਗ ਦੇ ਨਾਲ। ਇਹਦੇ ਨਾਲ ਕੀ ਹੋਏਗਾ ਬੱਚਿਓ? ਤੁਹਾਡੇ ਗਣਿਤ ਦੇ ਸਿਧਾਂਤ ਬਹੁਤ ਸਪਸ਼ਟ ਹੋ ਜਾਣਗੇ, ਤੁਹਾਡਾ ਕੌਨਫੀਡੈਂਸ ਬਹੁਤ ਜ਼ਿਆਦਾ ਵਧੀਆ ਹੋ ਜਾਏਗਾ ਔਰ ਤੁਹਾਨੂੰ ਇਹ ਵੀ ਪਤਾ ਲੱਗੇਗਾ ਕਿ ਇਸ ਸਮੱਸਿਆ ਨੂੰ ਕਿਸ ਕਿਸ ਢੰਗ ਦੇ ਨਾਲ ਹੱਲ ਕੀਤਾ ਜਾ ਸਕਦਾ ਹੈ। ਅਸੀਂ ਲਕੀਰ ਦੇ ਫਕੀਰ ਨਹੀਂ ਬਣਨਾ, ਅਸੀਂ ਵੱਖਰੇ ਢੰਗ ਨਾਲ ਸੋ- ਸੋਚਣ ਦੀ ਆਦਤ ਪਾਉਣੀ ਹੈ। ਇਹ ਚੀਜ਼ਾਂ ਤੁਹਾਨੂੰ ਅੱਗੇ ਕੰਪੀਟੀਸ਼ਨ ਦੇ ਪੇਪਰ ਦੇਣ ਵਿੱਚ ਬਹੁਤ ਸਹਾਈ ਹੋਣਗੀਆਂ। ਸੋ ਹੁਣ ਚਤੁਰਭੁਜ O R S M ਵਿੱਚ O R M ਬਰਾਬਰ O M, O R ਬਰਾਬਰ O M ਅਰਧ ਵਿਆਸ ਅਤੇ S R ਬਰਾਬਰ S M, S R ਬਰਾਬਰ S M ਇਹ ਦਿੱਤਾ ਸਾਨੂੰ, ਅਤੇ ਵਿਕਰਣ O S ਅਤੇ R M, ਇਹ ਵਿਕਰਣ ਜਿਹੜਾ O S ਅਤੇ R M ਇਹਦੇ ਵਿਕਰਣ ਹੋ ਗਏ ਚਤੁਰਭੁਜ ਦੇ, ਇੱਕ ਦੂਜੇ ਤੇ ਲੰਬ ਹਨ। ਹੁਣ ਬੱਚਿਓ ਇਹ ਨਿਸ਼ਾਨੀ ਕਿਹਦੀ ਹੁੰਦੀ ਹੈ? ਇਹ ਪਤੰਗ ਦੀ। ਪਤੰਗ ਰੂਪੀ ਜਿਹੜਾ ਚਤੁਰਭੁਜ ਹੁੰਦਾ ਹੈ ਉਹਦੀਆਂ ਦੋ ਜਿਹੜੇ ਲਾਗਵੇਂ ਜੋੜੇ, ਲਾਗਵੇਂ ਭੁਜਾਵਾਂ ਦੇ ਜੋੜੇ ਬਰਾਬਰ ਹੁੰਦੇ ਨੇ। ਇਹ ਲਾਗਵੀਂ ਭੁਜਾਵਾਂ ਦਾ ਇੱਕ ਜੋੜਾ ਹੋ ਗਿਆ, ਇਹ ਦੂਜਾ ਜੋੜਾ ਹੋ ਗਿਆ, ਇਹ ਬਰਾਬਰ ਨੇ ਤੇ ਜਿਹੜੇ ਇਹ ਵਿਕਰਣ ਨੇ ਉਹ ਇੱਕ ਦੂਜੇ ਤੇ ਲੰਬ ਹੁੰਦੇ ਨੇ। ਭਾਵ ਚਤੁਰਭੁਜ O R S M ਇੱਕ ਪਤੰਗ ਹੈ ਅਤੇ ਖੇਤਰਫਲ ਪਤੰਗ ਕਿਹਦੇ ਬਰਾਬਰ ਹੁੰਦਾ ਬੱਚਿਓ? ਵਿਕਰਣ ਇੱਕ ਗੁਣਾ ਵਿਕਰਣ ਦੋ। ਜਿਹੜਾ ਸਮਚਤੁਰਭੁਜ ਦਾ ਹੁੰਦਾ ਹੈ, ਰੋਹੰਬਸ ਦਾ ਹੁੰਦਾ ਹੈ, ਉਹੀ ਫਾਰਮੂਲਾ ਇਹਦਾ ਹੁੰਦਾ ਹੈ, ਉਹੀ ਸੂਤਰ ਇਹਦਾ ਹੁੰਦਾ ਹੈ ਬਟਾ ਦੋ। ਸੋ ਖੇਤਰਫਲ O R S M ਬਰਾਬਰ O S ਗੁਣਾ R M ਬਟਾ ਦੋ। ਸੋ O S ਸਾਨੂੰ ਪੰਜ ਦਿੱਤਾ ਹੈ, R M ਅਸੀਂ ਪਤਾ ਕਰਨਾ ਹੈ, ਬਟਾ ਦੋ ਬਰਾਬਰ ਦੋ ਪੁਆਇੰਟ ਪੰਜ R M, ਠੀਕ ਹੈ ਨਾ? ਇਹ ਕਿਤੇ ਕੋਈ ਪੰਜ ਬਟਾ ਦੋ ਕਿੰਨਾ ਹੁੰਦਾ? ਦੋ ਪੁਆਇੰਟ ਪੰਜ R M ਆ ਗਿਆ। ਪਰ ਖੇਤਰਫਲ ਚਤੁਰਭੁਜ O R S M ਬਰਾਬਰ ਚੌਵੀ ਵਰਗ ਮੀਟਰ ਅਸੀਂ ਕੱਢ ਚੁੱਕੇ ਹਾਂ ਪਹਿਲਾਂ। ਇਹ ਦੋ ਜਿਹੜੇ ਸੀਗੇ ਤ੍ਰਿਭੁਜਾਂ ਨੂੰ ਜੋੜ ਕੇ ਇਹ ਪੂਰੇ ਖੇਤਰਫਲ ਕੱਢਿਆ ਤੇ ਇਹ ਦੋਨੋਂ ਬਰਾਬਰ ਹੋ ਗਏ ਨਾਲ ਵੀ ਇਹ ਵੀ ਖੇਤਰਫਲ ਹੈਗਾ ਦੋ ਪੁਆਇੰਟ ਪੰਜ ਆਰ ਐਮ, ਇਹ ਚੌਵੀ ਹੈਗਾ। ਸੋ ਦੋ ਪੁਆਇੰਟ ਪੰਜ ਆਰ ਐਮ ਬਰਾਬਰ ਚੌਵੀ, ਸੋ ਆਰ ਐਮ ਬਰਾਬਰ ਚੌਵੀ ਬਟਾ ਦੋ ਪੁਆਇੰਟ ਪੰਜ, ਉਹੀ ਚੀਜ਼ ਆ ਗਈ। ਪੱਚੀ ਦਾ ਤੁਸੀਂ ਪਹਾੜਾ ਗਿਣ ਕੇ ਤੇ ਨੌ ਪੁਆਇੰਟ ਛੇ, ਹੁਣ ਉੱਥੇ ਇੱਕ ਸੌ ਵੀਹ ਸੀਗਾ, ਇੱਥੇ ਦੋ ਸੌ ਚਾਲੀ ਸਿੱਧਾ ਹੀ ਆ ਰਿਹਾ। ਸੋ ਨੌ ਪੁਆਇੰਟ ਛੇ ਭਾਵ ਰੇਸ਼ਮਾ ਅਤੇ ਮਨਦੀਪ ਦੇ ਵਿੱਚ ਦੀ ਦੂਰੀ ਨੌ ਪੁਆਇੰਟ ਛੇ ਮੀਟਰ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਬੜਾ ਹੀ ਰੋਚਕ, ਬੜਾ ਹੀ ਮਜ਼ੇਦਾਰ ਤੇ ਮੈਂ ਕਹਾਂ ਬੜਾ ਹੀ ਕਮਾਲ ਦਾ ਸਵਾਲ ਜਿਹੜਾ ਹੈ, ਇਹ ਪੰਜਵਾਂ ਸਵਾਲ ਤੁਹਾਡੇ ਅਭਿਆਸ ਨੰਬਰ ਨੌ ਪੁਆਇੰਟ ਦੋ ਦਾ, ਜਿਹਨੂੰ ਅਸੀਂ ਤਿੰਨ ਵਿਧੀਆਂ ਰਾਹੀਂ ਕੀਤਾ ਹੈ। ਤੇ ਮੈਂ ਤੁਹਾਨੂੰ ਫਿਰ ਪ੍ਰੇਰਣਾ ਕਰਾਂਗਾ ਕਿ ਤੁਸੀਂ ਇਹਨੂੰ ਇਹ ਬਤੌਰ ਇੱਕ ਚੁਣੌਤੀ ਲੈ ਕੇ ਤਿੰਨੋਂ ਵਿਧੀਆਂ ਦੇ ਰਾਹੀਂ ਇਹ ਸਵਾਲ ਤੁਸੀਂ ਕਰੋ ਤੇ ਦੇਖੋ ਫਿਰ ਤੁਹਾਡਾ ਕੌਨਫੀਡੈਂਸ, ਤੁਹਾਡਾ ਭਰੋਸਾ ਆਪਣੇ ਆਪ ਤੇ, ਤੁਹਾਨੂੰ ਗਣਿਤ ਤੋਂ ਡਰ ਲੱਗਣਾ ਬਿਲਕੁਲ ਬੰਦ ਹੋ ਜਾਏਗਾ ਜੇ ਤੁਸੀਂ ਇਸ ਢੰਗ ਦੇ ਨਾਲ ਪੜ੍ਹਾਈ ਆਪਣੀ ਕਰੋਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।